ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਬਿੱਟੂ ਵੀਰੇ ਨੂੰ ਮਿਲੋ ਪਹਿਲਾਂ, ਸੈਂਡੀ ਵੀਰਾ। ਤੇ ਪਹੁੰਚੇ ਜੀ ਅੱਜ ਬਠਿੰਡੇ, ਖਾਸ ਬਠਿੰਡੇ 'ਚ ਸੈਂਡੀ ਕਿਹੜਾ ਆ ਜਾਂਦਾ ਹੈ?
ਹਾਂ ਜੀ, ਇਹ ਪੁੱਛੋ ਮੰਡੀ ਦੇ ਲਵੇ ਹੈ।
ਪੁੱਚੋ ਮੰਡੀ ਦੇ ਲਵੇ ਤੇ ਪੁੱਚੋ ਮੰਡੀ ਭਾਈ ਦਵਿੰਦਰ ਸਿੰਘ ਸਿੱਧੂ ਗਨ ਕਲੱਬ। ਤੇ ਅੱਜ ਇੱਥੇ ਆਉਣ ਦਾ ਸਬੱਬ ਬਣਿਆ ਜੀ, ਕਿਉਂਕਿ ਪੰਜਵਾਂ ਕਿਸਾਨ ਮੇਲਾ ਜਿਹੜਾ ਆਪਣੇ ਸੰਧੂ ਵੀਰੋਂ ਨੇ ਜਿਹੜੇ ਕਰਾਉਂਦੇ ਨੇ, ਪਿਛਲੇ ਸਾਲ ਰਾਜਪੁਰੇ ਮੇਲਾ ਕਰਾਇਆ ਸੀ ਤੇ ਇਸ ਵਾਰ ਆ ਜਿਹੜੀ ਲੋਕੇਸ਼ਨ ਚੇਂਜ ਹੋਈ ਹੈ, ਇੱਕ ਬਠਿੰਡੇ ਤੇ ਇੱਕ ਸਿਰਸੇ 'ਚ। ਸੋ ਅੱਜ ਪੋਸਟਰ ਆ ਜਿਹੜਾ ਉਹ ਲਾਂਚ ਕਰਨਾ ਜੀ, ਤੇ ਪੋਸਟਰ ਲਾਂਚਿੰਗ ਮੌਕੇ ਪਹੁੰਚੇ ਆ ਜੀ। ਤੇ ਬਾਕੀ ਬਲੌਗ ਨਾਲ ਜੁੜੇ ਰਹੋ। ਸੋ ਤੁਹਾਨੂੰ ਥ- ਕਾਫੀ ਗੱਲਾਂ ਬਾਤਾਂ ਜਿਹੜੀਆਂ ਅੱਜ ਤੁਹਾਡੇ ਨਾਲ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਹਨਾ ਕਿਹੜੀ ਕਿਹੜੀਆਂ ਡੇਟਾਂ ਜਿਹੜੀਆਂ ਉਹ ਅੱਜ ਅਨਾਉਂਸ ਕਰਨਗੇ, ਵੀ ਕਦੋਂ ਆ ਜਿਹੜੇ ਕਿਸਾਨ ਮੇਲੇ ਹੋਣੇ ਆ ਤੇ ਕਿਹੜੀਆਂ ਕਿਹੜੀਆਂ ਕੰਪਨੀਆਂ ਇਹਦੇ ਵਿੱਚ ਹਿੱਸਾ ਲੈ ਰਹੀਆਂ ਨੇ। ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਦੇ ਬਲੌਗ ਦੇ ਵਿੱਚ ਕਰਾਂਗੇ। ਸੋ ਜੁੜੇ ਰਹੋ ਜੀ ਬਲੌਗ ਦੇ ਨਾਲ।
ਤੀਹ ਤੇ ਇਕੱਤੀ ਅਗਸਤ ਵਾਲੀ ਟੋਲ ਪਲਾਜ਼ੇ ਦੇ ਕੋਲ ਐਗਜ਼ੀਬਿਸ਼ਨ ਲੱਗ ਰਿਹਾ।
ਤੇ ਬਠਿੰਡੇ 'ਚ ਪਹੁੰਚੇ ਜੀ ਭੁੱਚੋ ਮੰਡੀ ਲੋਕੇਸ਼ਨ ਤੇ ਜੀ, ਤੇ ਅੱਜ ਪੰਜਵਾਂ ਕਿਸਾਨ ਮੇਲਾ ਅ, ਹੋ ਰਿਹਾ ਜਿਹੜਾ ਭੁੱਚੋ ਮੰਡੀ ਦੇ ਵਿੱਚ। ਪਿਛਲੇ ਸਾਲ ਰਾਜਪੁਰੇ ਕਰਾਇਆ ਸੀ, ਉਹ ਆਪਾਂ ਵੀਡੀਓ ਦੀ ਸਟਾਰਟਿੰਗ 'ਚ ਦੱਸਿਆ ਸੀ।
ਇਹ ਜਿਹੜਾ ਪ੍ਰਾਈਟ ਮੀਡੀਆ ਦੇ
ਤੇ ਪੋਸਟਰ ਦੀ ਲਾਂਚਿੰਗ ਮੌਕੇ ਪਹੁੰਚਿਆ ਜੀ। ਸੋ ਜ਼ਿਲ੍ਹੇ ਦੇ ਡੀਸੀ ਸਾਹਿਬਾਨ ਉਹਨਾਂ ਵੱਲੋਂ ਪੋਸਟਰ ਆ ਜਿਹੜਾ ਉਹ ਲਾਂਚ ਕੀਤਾ ਗਿਆ।
ਤੇ ਐਤਕੀ ਜਿਹੜੀ ਲੋਕੇਸ਼ਨ ਹੈਗੀ ਉਹ ਬਠਿੰਡਾ ਦੀ ਹੈ।
ਤੇ ਬਾਕੀ ਕੀ ਕੀ ਐਡ ਔਨ ਹੋਰ ਪਿਛਲੇ ਸਾਲ ਨਾਲੋਂ ਹੋ ਰਿਹਾ, ਉਹ ਸਾਰਾ ਅੱਜ ਵਾਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ।
ਤੀਹ ਤੇ ਇਕੱਤੀ ਅਗਸਤ
ਤੇ ਆਜੋ ਹੁਣ ਤੁਹਾਨੂੰ ਸਾਹਿਲ ਵੀਰੇ ਨਾਲ ਮਿਲਾਉਂਦੇ ਆ ਤੇ ਸਾਰਾ ਦੱਸਦੇ ਆ ਤੁਹਾਨੂੰ ਆਪਾਂ ਵੀ ਮੇਲੇ ਬਾਰੇ।
ਹਿੰਮਤ ਨਹੀਂ ਹਾਰੀ, ਇਸ ਚੀਜ਼ ਨੂੰ ਥੋੜਾ ਜਿਹਾ ਖਿੱਚ ਕੇ ਰੱਖਿਆ। ਕਿਉਂ ਬਈ ਦੀਪਕ?
ਹਾਂਜੀ ਹਾਂਜੀ ਬਿਲਕੁਲ ਜੀ ਬਾਈ ਜੀ। ਪਹਿਲਾਂ ਸਤਿ ਸ੍ਰੀ ਅਕਾਲ ਸਰੋਤੇ ਬਾਈ ਨਾਲ ਜੁੜੇ ਹੋਏ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਬਾਈ।
ਤੇ ਅਸੀਂ ਬਾਈ ਤੁਹਾਡੇ ਆਸਰੇ ਭਰਾਵਾਂ ਦੇ ਆਸਰੇ ਲਾਉਣੇ ਆ ਮੇਲੇ ਵੀ, ਤੇ ਸ਼ੁਰੂ ਵੀ ਅਸੀਂ ਐਂ ਕੀਤਾ ਸੀ ਸ਼ੁਰੂਆਤ, ਸਾਨੂੰ ਐਂ ਲੱਗਿਆ ਵੀ ਯਾਰ ਆਪਾਂ ਨਾ ਕੁਛ ਨਾ ਕੁਛ ਪੰਜਾਬ ਵਾਸਤੇ ਕਰੀਏ।
ਜੀ।
ਮੈਂ ਲਾਸਟ ਵੀ ਆਪਦੀ ਇੰਟਰਵਿਊ ਜਾਂ ਕਦੇ ਵੀ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਮੈਂ ਆਪ ਵੀ ਅਬਰੋਡ ਰਹਿੰਦਾ ਸੀਗਾ, ਤੇ ਪੰਜਾਬ 'ਚ ਆ ਕੇ ਜਿਹੜੇ ਆਪਣੇ ਹੁਣ ਭੈਣ ਭਰਾ ਬੱਚੇ ਸਾਡੇ ਜਾਂ ਉਰਾਂ ਪਰਾਂ ਜਾ ਰਹੇ, ਉਹਨਾਂ ਨੂੰ ਵੀ ਮੌਕਾ ਮਿਲਦਾ ਇੱਥੇ ਵੀਰੇ, ਰੋਜ਼ਗਾਰ ਮਿਲਦਾ, ਕੰਮ ਮਿਲਦਾ, ਐਗਜੀਬਿਸ਼ਨ 'ਤੇ ਆਉਂਦੇ ਆ, ਇੱਥੇ ਕਈ ਲੋਕਾਂ ਨੂੰ ਹੀ ਕੰਮ ਮਿਲਦਾ ਜੀ।
ਹੂੰ ਹੂੰ ਜੀ ਬਾਈ,
ਇੱਥੇ ਮਤਲਬ ਕਿ ਬਹੁਤ ਜ਼ਿਆਦਾ ਸਾਨੂੰ ਐਂ ਹੁੰਦਾ ਵੀ ਨਵੀਆਂ ਜਿਹੜੀ ਕੋਈ ਨਵੀਂ ਤਕਨੀਕ ਲੈ ਕੇ ਆਉਂਦਾ, ਜਾਂ ਅਸੀਂ ਇਸ ਵਾਰੀ ਇੱਥੇ ਪਲੇਟਫਾਰਮ ਇੱਕ ਰੱਖਿਆ ਹੋਇਆ ਵੀ ਲਾਈਕ ਜਿਵੇਂ ਕੋਈ ਕਿਸੇ ਨੇ ਨਵੀਂ ਆਪਦੀ ਚੀਜ਼ ਲਾਂਚ ਕਰਨੀ ਆ, ਉਹਨੂੰ ਅਸੀਂ ਫ੍ਰੀ ਆਫ ਕਾਸਟ ਇੱਥੇ ਆਪਾਂ ਮੇਲੇ ਦੇ ਵਿੱਚ ਇੱਕ ਪਲੇਟਫਾਰਮ ਦੇਣਾ ਜੀ।
ਠੀਕ ਜੀ।
ਉੱਥੇ ਇੱਕ ਸਟੇਜ ਛੋਟੀ ਲੱਗੀ ਹੋਊਗੀ, ਸਾਨੂੰ ਪਹਿਲਾਂ ਸਾਡੇ ਨਾਲ ਸੰਪਰਕ ਕਰਨ, ਕੋਈ ਵੀ ਚੀਜ਼ ਲਾਂਚ ਕਰਨ, ਅਸੀਂ ਉਹਨਾਂ ਨੂੰ ਇੱਥੇ ਆਪਦੇ ਕਨੀਓ ਇਨਾਮ ਵੀ ਦੇਵਾਂਗੇ ਅਤੇ ਸਨਮਾਨਿਤ ਵੀ ਕਰਾਂਗੇ ਅਤੇ ਉਹਨਾਂ ਦੀ ਪ੍ਰਮੋਸ਼ਨ ਵੀ ਕਰਾਂਗੇ।
ਕੋਈ ਵੀ ਨਵੀਂ ਤਕਨੀਕ ਜਿਹੜੀ ਲੈ ਕੇ ਆਓ।
ਹਾਂਜੀ, ਕੋਈ ਵੀ ਨਵੀਂ ਤਕਨੀਕ ਜਾਂ ਕੁਛ।
ਤੇ ਤਰੀਕਾਂ ਕੀ ਕੀ ਹੋਣ ਦੀਆਂ ਵੀਰ ਜੀ ਇਸ ਵਾਰ?
ਇਹ ਮੇਲੇ ਦੀਆਂ ਤਰੀਕਾਂ ਜੀ ਇਸ ਵਾਰੀ ਅਸੀਂ ਜਿਹੜੀਆਂ ਕੱਢੀਆਂ, ਆਪਣਾ ਤੀਹ ਅਤੇ ਇਕੱਤੀ ਅਗਸਤ ਹੈ ਜੀ, ਸ਼ਨੀ ਐਤਵਾਰ ਬੰਦ ਹੈ ਜੀ।
ਹੂੰ
ਭੁੱਚੋ ਮੰਡੀ ਇੱਥੇ ਆਪਾਂ ਕਰ ਰਹੇ ਹਾਂ ਜੀ, ਨਵੀਂ ਗ੍ਰੇਨ ਮਾਰਕੀਟ
ਠੀਕ ਹੈ ਜੀ।
ਜੀ
ਤੇ ਇਹ ਤਾਂ ਬਠਿੰਡੇ ਦਾ ਹੋਇਆ, ਆਪਾਂ ਹੋਰ ਵੀ ਅਦਰ ਸਟੇਟ 'ਚ?
ਬਠਿੰਡਾ ਆਪਣਾ। ਹਾਂਜੀ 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 ਇਸ ਤੋਂ ਇਸ ਤੋਂ ਬਿਨਾਂ ਵੀ ਜੀ ਸਾਡਾ ਇੱਕ ਹੋਰ ਅਸੀਂ ਪੋਸਟਰ ਲਾਂਚ ਕਰ ਰਹੇ ਹਾਂ, ਇੱਕ ਦੋ ਦਿਨ ਦੇ ਵਿੱਚ ਹੀ ਲਾਂਚ ਕਰ ਰਹੇ ਹਾਂ। ਉਹ ਸਾਡੀਆਂ ਡੇਟਾਂ ਅਸੀਂ ਰਿਵੀਲ ਕਰਾਂਗੇ। ਆਪਾਂ ਹਰਿਆਣਾ ਦੇ ਵਿੱਚ ਇੱਕ ਹੋਰ ਮੇਲਾ ਕਰਵਾ ਰਹੇ ਹਾਂ ਜੀ, ਉਹਦੀ ਲੋਕੇਸ਼ਨ ਵੀ ਤੁਹਾਨੂੰ ਦੱਸਾਂਗੇ ਜਲਦੀ, ਉਹ ਅਨਾਉਂਸ ਕਰਾਂਗੇ ਜੀ
ਠੀਕ ਜੀ।
ਤੇ ਉਹ ਸਤੰਬਰ ਮਹੀਨੇ ਦੇ ਵਿੱਚ।
ਅਸੀਂ। ਉਹ ਸਤੰਬਰ ਮਹੀਨੇ ਦੇ ਵਿੱਚ ਹੋਊਗਾ ਜੀ, ਬਹੁਤ ਜਲਦ ਉਹ ਵੀ ਤੁਹਾਨੂੰ ਅਨਾਉਂਸ ਕਰਦੇ ਹਾਂ, ਤੁਹਾਡੇ ਚੈਨਲ 'ਤੇ ਵੀ ਆਪਾਂ ਆ ਕੇ ਦੱਸਾਂਗੇ ਸਾਰੇ ਭੈਣ ਭਰਾਵਾਂ ਨੂੰ ਅਤੇ ਉਂਝ ਵੀ ਰਿਵੀਲ ਕਰਾਂਗੇ ਜੀ ਡੇਟਾਂ।
ਠੀਕ ਹੈ ਜੀ।
ਠੀਕ, ਇਹ ਹੋ ਗਈ ਤੀਹ ਤੇ ਇਕੱਤੀ ਅਗਸਤ।
ਹਾਂਜੀ, ਤੀਹ ਅਤੇ ਇਕੱਤੀ ਅਗਸਤ ਜੀ।
ਤੇ ਬਾਕੀ ਵੀਰੋ ਲੋਕੇਸ਼ਨ ਹੈਗੀ ਜਿਹੜੀ ਉਹ ਤੁਸੀਂ ਨੋਟ ਕਰ ਲਿਓ, ਭੁੱਚੋ ਵਾਲੇ ਟੋਲ ਪਲਾਜ਼ੇ ਦੇ ਕੋਲ ਜਿਹੜੀ ਨਵੀਂ ਮੰਡੀ ਹੈਗੀ, ਉੱਥੇ ਤੁਸੀਂ ਸਾਰਿਆਂ ਨੇ ਪਹੁੰਚਣਾ। ਪ੍ਰਬੰਧ ਬਹੁਤ ਸੋਹਣਾ ਹੋਊਗਾ, ਕਿਉਂਕਿ ਹਰ ਵਾਰੀ ਜਿਹੜਾ ਐਗਜ਼ੀਬਿਸ਼ਨ ਦੇ ਵਿੱਚ ਪ੍ਰਬੰਧ ਬਾਈ ਹੋਰੀ ਕਰਦੇ ਨੇ ਉਹ ਬਹੁਤ ਆਪਾਂ ਕਹਿੰਦੇ ਨੈਕਸਟ ਲੈਵਲ ਦਾ ਹੁੰਦਾ, ਤੇ ਐਤਕੀ ਉਸ ਤੋਂ ਵੀ ਕੁਝ ਵਧੀਆ ਕਰਨ ਦਾ ਜਿਹੜਾ ਸੋਚਿਆ।
ਜੀ ਜੀ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਭਰਾਵੋ ਪਹੁੰਚਣਾ ਸਾਰੇ ਵੀਰਾਂ ਨੇ। ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਡੇ ਕੋਲੋਂ, ਧੰਨਵਾਦ ਜੀ।
ਇਹ ਸਰ ਜੀ ਲਾਈਵ ਮੀਡੀਆ ਤੇ ਦਿਲੋਂ ਚਲਾਇਆ ਜਾ ਰਿਹਾ ਜੀ ਐਕਸਪੋ, ਤੇ ਕਿੱਦਾਂ ਤੁਸੀਂ ਮੰਨ ਕੇ ਚੱਲੋ ਵੀ ਕਹੋਗੇ ਇਹਦੇ ਬਾਰੇ ਦੋ ਲਾਈਨਾਂ?
ਅੱਜ ਜੀ ਜਿਹੜਾ ਫਿਫਥ ਕਿਸਾਨ ਮੇਲਾ ਹੋ ਰਿਹਾ, ਉਹਦਾ ਅੱਜ ਇਨੋਗ੍ਰੇਸ਼ਨ ਸੀ, ਪੋਸਟਰ ਦੀ ਇਨੋਗ੍ਰੇਸ਼ਨ।
ਜੀ ਜੀ
ਇੱਥੇ ਡੀਸੀ ਸਾਹਿਬ ਵੀ ਆਏ, ਹੋਰ ਆਪਣੇ ਬਹੁਤ ਸਾਰੇ ਅ, ਅਲੱਗ-ਅਲੱਗ ਵਾਕ ਆਫ ਲਾਈਫ ਤੋਂ ਬੰਦੇ ਤੇ ਇਕੱਠੇ ਹੋਏ ਤੇ ਬਹੁਤ ਵਧੀਆ ਅੱਜ ਪ੍ਰੋਗਰਾਮ ਰਿਹਾ। ਇਹ ਜਿਹੜਾ ਇਵੈਂਟ ਹੈ, ਇਹ ਇੱਕ ਤਰ੍ਹਾਂ ਕਿਸਾਨਾਂ ਨੂੰ ਇੱਕ ਆਪਣੇ ਮਾਰਕੀਟ ਪਲੇਸ ਨਾਲ ਕਿਵੇਂ ਜੋੜਨਾ ਹੈ, ਕਿ ਕਿਵੇਂ ਕਿਸਾਨ ਆਪਣੀ ਇਨਕਮ ਵਧਾ ਸਕਦਾ ਹੈ, ਕੋਈ ਨਵੀਂ ਡਾਈਵਰਸਿਫਿਕੇਸ਼ਨ, ਕੋਈ ਨਵੀਂ ਫਸਲਾਂ ਜਾਂ ਕੋਈ ਨਵੇਂ ਉਪਰਾਲੇ ਕਰਕੇ ਕਿਵੇਂ ਆਪਣੀ ਇਨਕਮ ਵਧਾ ਸਕਦਾ ਹੈ ਤੇ ਕਿਵੇਂ ਇੱਕ ਨਵੀਂ ਇੰਟਰਨੈਟ ਦੇ ਥਰੂ, ਵੈਬ ਵੈਬਸਾਈਟਸ ਦੇ ਥਰੂ ਆਪਣੀ ਨਵੇਂ ਨਵੇਂ ਮਾਰਕੀਟ ਨੂੰ ਉਹ ਲੱਭ ਸਕਦਾ ਆਪਣੇ ਪ੍ਰੋਡਕਟ ਨੂੰ ਵੇਚਣ ਲਈ।
ਜੀ। ਤੇ ਬਾਕੀ ਵੀਰੋ ਆਪਣੇ ਨਾਲ ਮੈਡਮ ਵੀ ਜੁੜੇ ਨੇਗੇ, ਇੱਕ ਨਵੀਂ ਸੋਚ ਤੇ ਮਤਲਬ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਲੱਗਦਾ ਨਹੀਂ ਵੀ ਕਿਸੇ ਤਰ੍ਹਾਂ ਇੰਟਰੋਡਿਊਸ ਮੈਨੂੰ ਕਰਵਾਉਣਾ ਚਾਹੀਦਾ। ਤੇ ਕੀ ਕਹਿਣਾ ਜੀ ਇਸ ਐਕਸਪੋ ਦੇ ਬਾਰੇ ਜਿਹੜਾ ਆਰਗੇਨਾਈਜ਼ ਕੀਤਾ ਜਾ ਰਿਹਾ ਬਠਿੰਡਾ ਦੀ ਧਰਤੀ ਤੇ?
ਆ ਬੜਾ ਚੰਗਾ ਲੱਗ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਇੱਕ ਨਾਰਾ ਹੁੰਦਾ ਨਾ, ਜੈ ਜਵਾਨ ਜੈ ਕਿਸਾਨ, ਹਨਾ? ਤਾਂ ਦੇਖੋ, ਕਿਸਾਨ, ਇਹ ਪੰਜਾਬ ਕਿਸਾਨਾਂ ਦੀ ਧਰਤੀ ਹੈ ਤੇ ਬੜਾ ਚੰਗਾ, ਮੈਂ ਕਹਿੰਦੀ ਹਾਂ ਹਰ ਇ- ਉਸ ਇਨਸਾਨ ਨੂੰ ਕਹਿੰਦੇ ਨੇ ਕਿ ਹੱਲਾਸ਼ੇਰੀ ਮਿਲਦੀ ਹੈ, ਇੱਕ ਉਤਸ਼ਾਹ ਮਿਲਦਾ ਹੈ, ਜਦੋਂ ਉਹਨਾਂ ਲਈ ਵੱਖ-ਵੱਖ ਤਰ੍ਹਾਂ ਦੇ ਪਲੇਟਫਾਰਮ ਉਪਲਬਧ ਕਰਾਏ ਜਾਂਦੇ ਨੇ। ਤਾਂ ਅਬਜਿੰਦਰ ਸੰਘਾ ਜੀ ਨਾਲ ਉਹਨਾਂ ਦੀ ਟੀਮ ਪ੍ਰੋਪਰ ਬਹੁਤ ਮਿਹਨਤ ਕਰ ਰਹੇ ਨੇ, ਸੰਧੂ ਸਾਹਿਬ ਨੇ, ਸਾਹਿਲ ਜੀ ਨੇ, ਸੋ ਪ੍ਰੋਪਰ ਟੀਮ ਨੇ ਬੜੀ ਸੋਹਣੀ ਇੱਕ ਇਵੈਂਟ ਆਰਗੇਨਾਈਜ਼ ਕੀਤਾ ਅੱਜ ਇੱਥੇ, ਅ, ਜਿਹੜਾ ਸੀ ਪੋਸਟਰ ਲਾਂਚਿੰਗ ਸੀ ਭਾਈ ਦਵਿੰਦਰ ਸਿੰਘ ਸਿੱਧੂ ਗਨ ਕਲੱਬ ਦੇ ਵਿੱਚ, ਤੇ ਬੜੇ ਚੰਗਾ ਉਪਰਾਲਾ ਹੈ ਜੀ। ਔਰ ਇਦਾਂ ਦੇ ਉਪਰਾਲੇ ਮੈਨੂੰ ਲੱਗਦਾ ਹੈ ਕਿ ਹਰ ਉਸ ਵਿਅਕਤੀ ਵਾਸਤੇ ਹੋਣੇ ਚਾਹੀਦੇ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰ ਰਿਹਾ, ਵੱਖਰੇ ਵੱਖਰੇ ਉਪਰਾਲੇ ਕਰ ਰਿਹਾ। ਔਰ ਜੋ ਸਾਡਾ ਕਿਸਾਨ ਹੈ, ਉਹ ਤਾਂ ਬਹੁਤ ਉਹਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਸੰਘਰਸ਼ ਭਰੀ ਹੁੰਦੀ ਹੈ, ਹਨਾ? ਕਿਉਂਕਿ ਇੱਕ ਫਸਲ ਨੂੰ ਪੂਰਾ ਆਪਣੇ ਬੱਚਿਆਂ ਦੇ ਵਾਂਗੂ ਉਹਨੇ ਪਾਲਣਾ, ਠੀਕ ਹੈ, ਫਿਰ ਉਹਨੂੰ ਕਹਿੰਦੇ ਨੇ ਪ੍ਰੋਪਰ ਪਾਲਣ ਪੋਸ਼ਣ ਕਰਨਾ, ਫਿਰ ਉਸ ਤੋਂ ਬਾਅਦ ਅੱਗੇ ਉਹਦੀ ਵਾਢੀ ਕਰਨੀ, ਬੱਚਿਆਂ ਦੇ ਵਾਂਗੂ, ਹਨਾ? ਤਾਂ ਇਹ ਇਹ ਜਿਹੜਾ ਮੇਲਾ ਹੈਗਾ ਕਿਸਾਨਾਂ ਵਾਸਤੇ ਤਾਂ ਉਹ ਬਹੁਤ ਸੋਹਣਾ ਉਪਰਾਲਾ ਹੈਗਾ ਔਰ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਹੁਣ ਪੰਜਵਾਂ ਹੈ ਜੀ, ਅੱਗੇ ਛੇਵਾਂ ਵੀ ਆਏਗਾ, ਸੱਤਵਾਂ ਵੀ ਆਏਗਾ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਹੁੰਦੇ ਰਹਿਣਗੇ।
ਤੇ ਸਰ ਜਿੱਦਾਂ ਹੁਣ ਇੱਥੇ ਨਵੀਆਂ ਨਵੀਆਂ ਮਸ਼ੀਨਰੀਆਂ ਡਿਸਪਲੇ ਹੋਣੀਆਂ ਨੇਗੀਆਂ ਤੇ ਫਾਰਮਰਸ ਨੂੰ ਕਾਫੀ ਮਤਲਬ ਅਵੇਅਰਨੈਸ ਇਸ ਤੋਂ ਮਿਲਣੀ ਹੈਗੀ, ਹੋਰ ਕੀ ਕੀ ਇਸ ਵਾਰ ਕੁਝ ਨਵਾਂ ਇਹਦੇ ਵਿੱਚ ਆ ਰਿਹਾ ਹੈਗਾ?
ਇਹ 'ਚ ਕਾਫੀ ਕੁਛ ਆਉਂਦਾ ਜੀ। ਸਭ ਤੋਂ ਵੱਡੀ ਗੱਲ ਹੈਗੀ ਆ, ਜਿਹੜਾ ਪੰਜਾਬ ਹੈ, ਇਹਦੇ ਵਿੱਚ ਸਮੱਸਿਆ ਜਿਹੜੀ ਖੇਤੀਬਾੜੀ ਦੇ ਵਿੱਚ ਉਹ ਹੈਗੀ ਆ ਮਾਰਕੀਟਿੰਗ ਦੇ ਰਿਲੇਟਡ, ਠੀਕ ਹੈ ਜੀ।
ਹੂੰ
ਤਾਂ ਮਾਰਕੀਟ ਦੇ ਰਿਲੇਟਡ ਤੁਸੀਂ ਆਪਦੀ ਫਸਲ ਆਨਲਾਈਨ ਕਿੱਦਾਂ ਵੇਚ ਸਕਦੇ ਹੋ, ਉਹ ਬਹੁਤ ਵੱਡੀ ਚੀਜ਼ ਹੈ।
ਹੂੰ
ਤੇ ਦੇਖੋ ਮ- ਮਸ਼ੀਨਾਂ ਵੀ ਨੇ, ਹਨਾ, ਹੁਣ ਖੇਤੀ ਆਧੁਨਿਕ ਹੋ ਗਈ, ਲੇਬਰ ਦੀ ਬਹੁਤ ਘਾਟ ਆ ਪੰਜਾਬ 'ਚ।
ਜੀ
ਅੱਜ ਦੀ ਘੜੀ 'ਚ ਹਰ ਇੱਕ ਕਿਸਾਨ ਨੂੰ ਲੇਬਰ ਦੀ ਦਿੱਕਤ ਆ ਰਹੀ ਹੈ। ਤਾਂ ਨਵੀਆਂ ਮਸ਼ੀਨਾਂ, ਨਵੀਂ ਟੈਕਨੋਲੋਜੀ, ਨਵੇਂ ਇਕਵਿਪਮੈਂਟਸ ਕਿੱਦਾਂ ਯੂਜ਼ ਕਰਨੇ, ਤਾਂ ਉਹ ਇਸ ਮੇਲੇ ਦੇ ਵਿੱਚ ਹੋ ਰਿਹਾ ਜੀ ਸਾਰਾ ਕੁਝ।
ਹੂੰ
ਮੰਡੀਕਰਨ ਕਿੱਦਾਂ ਕਰਨਾ, ਟੈਕਨੋਲੋਜੀ ਦੀ ਕਿੱਦਾਂ ਵਰਤੋਂ ਕਰਨੀ, ਜਾਂ ਅਸੀਂ ਟੈਕਨੋਲੋਜੀ ਯੂਜ਼ ਕਿਵੇਂ ਕਰਨੀ ਹੈ। ਕਈ ਕਿਸਾਨਾਂ ਨੂੰ ਪਤਾ ਹੈਗਾ ਕਿ ਸਾਨੂੰ ਲੋੜ ਆ, ਪਰ ਉਹਨਾਂ ਨੂੰ ਯੂਜ਼ ਕਰਨਾ ਨਹੀਂ ਆਉਂਦਾ, ਤਾਂ ਉਹਦੇ ਬਾਰੇ ਵੀ ਕਿਸਾਨਾਂ ਨੂੰ ਪਤਾ ਲੱਗੂਗਾ।
ਹੂੰ
ਬਾਕੀ
ਕਿਉਂਕਿ ਕੋਈ ਵੀ ਜਦੋਂ ਚੀਜ਼ ਨਵੀਂ ਆ, ਉਹ ਤੋਂ ਥੋੜਾ ਜਿਹਾ ਬੰਦਾ ਡਰਦਾ ਹੁੰਦਾ ਗਾ ਵੀ ਯਾਰ ਵੀ ਆਪਾਂ ਇਹਨੂੰ ਅਡਾਪਟ ਕਰੀਏ ਜਾਂ ਨਾ ਕਰੀਏ।
ਹਾਂਜੀ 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 ਬਿਲਕੁਲ।
ਜੀ
ਦੇਖੋ, ਐਤਕੀ ਇੱਥੇ ਕਿਸਾਨ ਬੜੇ ਆ ਰਹੇ ਨੇ। ਜਿੱਦਾਂ ਇੱਕ ਕਿਸਾਨ ਹੁਸ਼ਿਆਰਪੁਰ ਤੋਂ ਆ ਰਹੇ ਨੇ ਜਿਹੜੇ ਸ਼ਿਮਲਾ ਮਿਰਚ ਲਾਉਂਦੇ ਨੇ।
ਜੀ
ਜਿਵੇਂ ਆਪਾਂ ਸ਼ਿਮਲਾ ਮਿਰਚ ਲਾਉਣੇ ਆ, ਉਹ ਸਿਰਫ ਹਰੇ ਹਰੇ ਰੰਗ ਦੀ ਆ, ਉਹ ਲਾਲ ਪੀਲੀ ਜਿਹੜੀ ਆਪਾਂ ਬਾਹਰਲੇ ਬਾਹਰਲੇ ਮੁਲਕਾਂ 'ਚ ਦੇਖਦੇ ਆ,
ਹੂੰ
ਜੀ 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 ਬਿਲਕੁਲ।
ਹੂੰ ਜੀ
ਉਹ ਐਤਕੀ ਉਰੇ ਆਉਣਗੇ ਤਾਂ ਉਹ ਦੱਸਣਗੇ ਕਿ ਯਾਰ ਉਹ ਕਿਵੇਂ ਉਗਾ ਸਕਦੇ ਆ ਪੋਲੀ ਹਾਊਸ 'ਚ। ਜਿਹੜਾ ਛੋਟਾ ਕਿਸਾਨ ਆ ਬੇਸਿਕਲੀ, ਉਹ ਕਾਮਯਾਬ ਕਿੱਦਾਂ ਹੋ ਸਕਦਾ, ਤੁਸੀਂ
ਹੂੰ ਜੀ
ਹੂੰ
ਪੋਲੀ ਹਾਊਸ ਕਿਵੇਂ ਲਾਉਣਾ। ਨਵੀਂ ਅੱਜ ਕੱਲ੍ਹ ਸਿਹਤ ਪ੍ਰਤੀ ਵੀ ਲੋਕਾਂ 'ਚ ਜਾਗਰੂਕਤਾ ਆ ਰਹੀ ਆ,
ਹੂੰ
ਹੂੰ
ਤਾਂ ਤੁਸੀਂ ਔਰਗੈਨਿਕ ਜਾਂ ਨੈਚੁਰਲ ਫੂਡ ਕਿੱਦਾਂ ਖਾਣਾ, ਜਿਹੜੀ ਗੁਰੂ ਸਾਹਿਬ ਖੇਤੀ ਕਰਦੇ, ਗੁਰੂ ਨਾਨਕ ਸਾਹਿਬ ਕੁਦਰਤੀ ਖੇਤੀ, ਉਹ ਕਿੱਦਾਂ ਕਰਨੀ ਹੈ ਤੇ ਉਹਨੂੰ ਵੇਚਣਾ ਕਿੱਦਾਂ, ਉਹ ਇਸ ਕਿਸਾਨ ਮੇਲੇ 'ਚ ਆ ਕੇ ਪਤਾ ਲੱਗੂਗਾ ਜੀ।
ਹੂੰ ਜੀ ਜੀ ਕਿਉਂਕਿ ਫਾਰਮਰਸ ਕੋਲੇ ਜਿਹੜੇ ਤਜਰਬੇ ਹੁੰਦੇ ਆ, ਉਹ ਇੱਕ ਇਦਾਂ ਦੇ ਇਵੈਂਟ ਦੇ ਜ਼ਰੀਏ ਇੱਕ ਦੂਜੇ ਨਾਲ ਸਾਂਝੇ ਕੀਤੇ ਜਾ ਸਕਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you.
ਤੇ ਬਾਕੀ ਅੱਜ ਦੀ ਜਿਹੜੀ ਸਭ ਤੋਂ ਆਪਾਂ ਕਹਿ ਦਈਏ ਵੀ ਮੇਨ ਇੱਥੇ ਇਵੈਂਟ ਦੇ ਵਿੱਚ ਇਕੱਠੇ ਕਰਨ ਦੇ ਵਿੱਚ ਹੈਲਪ ਰਹੀ ਹੈ, ਮੈਨੂੰ ਲੱਗਦਾ ਸਰ ਤੁਹਾਡੀ ਸਭ ਤੋਂ ਵੱਡੀ ਹੈਲਪ ਰਹੀ ਹੈ ਅੱਜ।
ਨਹੀਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਪਰਮਾਤਮਾ ਦੀ,
ਵਾਹਿ ਫਤਿਹ ਜੀ।
ਜੀ।
ਠੀਕ ਹੈ, ਉਸ ਤੋਂ ਬਾਅਦ ਇੰਨੇ ਇਹ ਜਿਹੇ ਭਰਾ ਜਿਹੜੇ ਅੰਨੇ ਪਸੀਨਾ ਦੇਖੋ ਕਿੰਨਾ ਆਇਆ ਵਾ, ਇਹਨਾਂ ਨੇ ਮਿਹਨਤ ਕੀਤੀ।
ਜੀ।
ਦੇਖੋ ਇਹ ਬੰਦੇ ਜਿਹੜੇ ਹੈਗੇ ਕਿ ਇਹ ਐਕਚੁਅਲੀ ਕੁਝ ਬੰਦਿਆਂ ਵਾਸਤੇ ਕੁਝ ਕਰਨਾ ਚਾਹੁੰਦੇ ਆ।
ਹੂੰ
ਆਪਾਂ ਘਰੇ ਬੈਠੇ ਰਹਿੰਦੇ ਹਾਂ, ਦੇਖੋ ਆਪਾਂ ਨੂੰ ਫੇਸਬੁੱਕ, ਇੰਸਟਾਗ੍ਰਾਮ ਨੇ ਆਪਾਂ ਨੂੰ ਬਹੁਤ ਟੈਕਨੋਲੋਜੀ ਦੇਤੀ, ਠੀਕ ਹੈ, ਬਟ ਹਜੇ ਵੀ ਆਪਾਂ ਬਹੁਤ ਪਿੱਛੇ ਆ,
ਬਿਲਕੁਲ ਜੀ।
ਹੂੰ
ਜੀ ਜੀ ਜੀ
ਕਿਉਂਕਿ ਚਾਲੀ ਸਾਲ ਤੋਂ ਜਿਹੜੇ ਉੱਤੇ ਬੰਦੇ ਆ ਉਹੀ ਅੱਜ ਦੇ ਘਰੇ ਮਤਲਬ ਜਿਨ੍ਹਾਂ ਕੋਲ ਪੈਸਾ ਹੈਂਡਲ ਕਰਦੇ ਆ, ਪਰ ਉਹ ਮੇਰੇ ਹਿਸਾਬ ਨਾਲ ਇੰਸਟਾਗ੍ਰਾਮ, ਫੇਸਬੁੱਕ 'ਤੇ ਹਜੇ ਵੀ ਹੈ ਨਹੀਂ।
ਜੀ
ਨਹੀਂ।
ਪਰ ਇਹ ਜਿਹੜੇ ਮੇਲੇ ਆ ਇਹ ਆਪਣੇ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਵੱਧ ਤੋਂ ਵੱਧ।
ਜੀ
ਇਹ ਤਾਂ ਨਾਰਥ ਇੰਡੀਆ ਸਭ ਤੋਂ ਵੱਡਾ ਲਾ ਰਹੇ ਆ, ਮੈਂ ਤਾਂ ਹੋਰ ਕਹਿ ਰਿਹਾ ਇਹ ਹਿੰਦੁਸਤਾਨ ਦਾ ਸਭ ਤੋਂ ਵੱਡਾ ਮੇਲਾ ਲਾਉਂਦੇ ਆ।
ਜੀ
ਜੀ ਜੀ
ਤੇ ਅੰਨੀ ਮਿਹਨਤ ਕਰਨੀ, ਤਿੰਨ ਮਹੀਨੇ ਪਹਿਲਾਂ ਚੱਲ ਪੈਣਾ ਕੰਮ,
ਹੂੰ ਹੂੰ
ਹਾਂਜੀ।
ਕਿੰਨਾ ਕੁਛ ਕਿੰਨੀਆਂ ਇਹ ਦੇਖੋ ਲੋਕਾਂ ਵਾਸਤੇ ਕਰ ਰਹੇ ਆ। ਹੌਲੀ ਹੌਲੀ ਕੀ ਹੈ, ਕਿੰਨੇ ਬੰਦਿਆਂ ਨੂੰ ਫਾਇਦਾ ਹੋਊਗਾ।
ਹੂੰ
ਬਿਲਕੁਲ।
ਆਪਾਂ ਜਾਣਗੇ, ਟਰੈਕਟਰ ਦੇਖਣਗੇ, ਟੈਕਨੋਲੋਜੀ ਦੇਖਣਗੇ, ਕੋਈ ਨਵੀਂ ਚੀਜ਼ ਸਿੱਖ ਕੇ ਆਊਗਾ।
ਜੀ
ਹੁਣ ਆਪਾਂ ਕਣਕ ਤੇ ਝੋਨੇ 'ਚ ਹੀ ਰਹਿ ਗਏ, ਚਲੋ ਜੇ ਉਹ ਵੀ ਆ ਉਹ ਦ- ਦਵਾਈਆਂ ਸਿੱਖ ਦੇਖ ਲੈਣਗੇ ਕਿ ਦਵਾਈਆਂ ਕਿਹੜੀਆਂ ਨੇ।
ਹੂੰ
ਦੇਖੋ ਦੋ ਸੌ ਤੋਂ ਪਲੱਸ ਮੇਰੇ ਹਿਸਾਬ ਨਾਲ ਇਹਦੇ 'ਚ ਆਣੇ ਆ ਇਹਨਾਂ ਦੇ ਉਹ ਆਹ ਆ
ਹੂੰ ਕੰਪਨੀਜ਼ ਹੋ ਗਈਆਂ ਜਿਹੜੇ।
ਇੰਪਲੀਮੈਂਟਸ
ਹੂੰ
ਕੰਪਨੀਜ਼ ਆ ਰਹੀਆਂ ਨੇ
ਕੰਪਨੀਆਂ ਆਉਣੀਆਂ, ਪਲੱਸ ਇਹਨਾਂ ਨੇ ਉਹ ਵੀ ਲਾਣੇ ਆ, ਜੇ ਕਿਸੇ ਨੇ ਕਿਸੇ ਨੇ ਆਪ ਦਾ ਕੋਈ ਚ- ਸੰਦ ਦਿਖਾਣਾ, ਉਹ ਉਹਨਾਂ ਤੋਂ ਸਟੈਂਡ ਲੈ ਸਕਦਾ, ਜੇ ਟੈਂਟ ਦੀ ਸਪੇਸ ਜੋ ਵੀ ਹੋਊਗੀ ਉਹ ਲੈ ਸਕਦਾ, ਕਿਉਂਕਿ ਬੰਦਾ ਡਿਸਪਲੇ ਵੀ ਤਾਂ ਕਰਨਾ ਚਾਹੁੰਦਾ।
ਹੂੰ ਹੂੰ ਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਡਿਸਪਲੇ ਕਰਨਾ।
ਹਰੇਕ ਬੰਦਾ ਅੱਜ ਆਪਣਾ ਪੰਜਾਬੀ ਬੜਾ ਨਾ ਜਿਹੜਾ ਹੈਗਾ ਉਹ ਕਾਹਲੀ ਆ ਹਰੇਕ ਕੰਮਾਂ ਦਾ, ਜਿਹਦੇ ਪਿੱਛੇ ਪੈ ਜੇ ਨਾ ਉਹ ਕਰ ਦੂ,
ਹੂੰ ਹੂੰ
ਜੀ
ਠੀਕ ਹੈ, ਪਰ ਉਹ ਦਿਖਾਊ ਕਿੱਥੇ?
ਹੂੰ
ਹੂੰ
ਹੁਣ ਆਪਣੇ ਪਿੰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਇੱਕ ਐਂ ਕਹਿੰਦੇ ਹੁੰਦੇ ਯਾਰ ਆਹ ਬੰਦਾ ਬਹੁਤ ਘੈਂਟ ਆ, ਹਨਾ, ਕਿ ਇਹ ਸਭ ਕੁਝ ਕਰਨ ਦਾ।
ਬਿਲਕੁਲ।
ਉਹ ਘੈਂਟ ਬੰਦੇ ਨੂੰ ਜੇ ਆਪਾਂ ਆਹ ਜਗ੍ਹਾ ਤੇ ਲੈ ਕੇ ਜਾਵਾਂਗੇ, ਫਿਰ ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗੂ, ਪਲੇਟਫਾਰਮ ਹੋ ਜੂ।
ਹੂੰ, ਇੱਕ ਪਲੇਟਫਾਰਮ ਹੋ ਗਿਆ ਨਾ ਵਾ।
ਪਲੱਸ ਜ਼ਿਮੀਂਦਾਰ ਨੇ ਮੰਨ ਲਓ ਟਰੈਕਟਰ ਲੈਣੇ ਆ, ਇਹਨਾਂ ਕੋਲੇ ਸਾਰਾ ਇੱਕ ਪਲੇਟਫਾਰਮ ਤੇ ਸਾਰੀ ਕੰਪਨੀ ਦੇ ਟਰੈਕਟਰ ਖੜੇ ਆ,
ਜੀ। ਹੂੰ
ਜੀ ਜੀ ਜੀ।
ਉੱਥੇ ਹੀ ਪੁੱਛ ਲੂ ਕਿਹੜਾ ਟਰੈਕਟਰ ਵਧੀਆ, ਕਿਹੜਾ ਨਹੀਂ।
ਹੂੰ।
ਇਹ ਫਿਜ਼ੀਕਲੀ ਦੇਖ ਲੈਂਦਾ, ਨਾਲੇ ਡਿਸਕਾਊਂਟ ਮਿਲ ਜਾਂਦਾ, ਕਿਉਂਕਿ ਦੇਖੋ ਜੀ ਇੰਨੀ ਫੁੱਟਫਾਲ ਲੈ ਕੇ ਆ ਰਿਹਾ, ਇਹ ਨੈਗੋਸ਼ੀਏਸ਼ਨ ਹੋ ਜਾਂਦੀ ਆ।
ਚਲੋ ਇੱਕ ਬੰਦਾ ਫਿਜ਼ੀਕਲੀ ਦੇਖ ਲੈਂਦਾ ਜੀ ਆ ਕੇ ਮੇਰੇ ਤੋਂ, ਡਿਸਕਾਊਂਟ ਮਿਲ ਜਾਂਦਾ। ਜੀ ਜੀ,
ਕਿੰਨੇ ਘੱਟੋ ਘੱਟ ਲੱਖ ਬੰਦਾ ਆਊਗਾ
ਜੀ
ਬਿਲਕੁਲ
ਤੇ ਕੰਪਨੀਆਂ ਵੀ ਤਾਂ ਆਪਦਾ ਮਾਲ ਵੇਚਣਾ ਚਾਹੁੰਦੀਆਂ।
ਜੀ
ਵੇਚਣਾ
ਤੇ ਇਹ ਸਭ ਤੋਂ ਜ਼ਿਆਦਾ ਪਹਿਲਾਂ ਤਾਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦ, ਡੀਸੀ ਸਾਹਿਬ ਦਾ ਧੰਨਵਾਦ, ਜੋ ਉਹਨਾਂ ਨੇ ਇੰਨੇ ਸ਼ਾਰਟ ਨੋਟਿਸ ਤੇ ਕਿਹਾ ਜੀ ਮੈਂ ਕਰਨਾ ਚਾਹਣਾ ਆਪਦੇ ਜ਼ਿਲ੍ਹੇ 'ਚ।
ਜੀ
ਤੇ ਉਹ because ਜਿਹੜੇ ਸਾਡੇ ਡੀਸੀ ਸਾਹਿਬ ਉਹ ਇਹ ਚੀਜ਼ਾਂ ਨੂੰ ਬੜਾ ਕਰਦੇ ਆ ਕਿ ਯਾਰ ਵੱਧ ਤੋਂ ਵੱਧ ਕਿਸਾਨਾਂ ਨੂੰ ਫਾਇਦਾ ਹੋਵੇ, ਜ਼ਿਮੀਂਦਾਰ ਨੂੰ ਫਾਇਦਾ ਹੋਵੇ, ਕਿਵੇਂ ਆਪਾਂ ਸੋਲੂਸ਼ਨ ਕੱਢੀਏ।
ਜੀ। ਹੂੰ
ਤੇ ਉਸ ਤੋਂ ਬਾਅਦ ਜਿਹੜੇ ਆਪਣੇ ਇਹ ਭਰਾ ਆਏ ਆ, ਜਿਹੜੇ ਇਹਨਾਂ ਨੇ ਐਡਾ ਵੱਡਾ ਐਗਜ਼ੀਬਿਸ਼ਨ ਲਾ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਜ਼ਿਲ੍ਹੇ 'ਚ ਕੀਤਾ ਤੇ ਗਾਹਾਂ ਭੁੱਚੋ 'ਚ ਕੀਤਾ, ਬਹੁਤ
ਹੂੰ।
ਕਿਉਂਕਿ ਸਰ ਸਰਪੰਚ ਵੀ ਨੇ, ਪਿੰਡ ਦੇ
ਬਹੁਤ ਧੰਨਵਾਦ।
ਜੀ,
ਸਰਪੰਚ ਸਾਹਿਬ ਵੀ ਨੇ। ਹਾਂਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਟਾਰਗੇਟ ਦੀ ਆ, ਇਹ ਆਏ ਵਾਲੀ ਨਹੀਂ ਆ,
ਹਾਂਜੀ,
ਮੈਂ ਸਮਝ ਗਿਆ ਮੈਂ।
ਹਾਂ।
ਡਿਕਰੀਆਂ ਪੰਜ ਹੀ
ਉਹ ਨਿਕਲਣਗੇ ਫਿਰ ਉਹ ਸ਼ੂਟ ਕਰ ਲਵਾਂ ਆਪਾਂ ਜੀ।
ਸਰ, ਕਿੰਨਾ ਟਾਈਮ ਹੋ ਗਿਆ ਸਰ ਇਹਨੂੰ?
ਆ, ਕੱਲੀਆਂ ਪੰਜ,
ਠੀਕ ਹੈ ਜੀ।
ਕਿੰਨਾ ਟਾਈਮ ਹੋ ਗਿਆ ਜੀ ਇੱਥੇ?
ਢਾਈ ਸਾਲ, ਇਹ ਸਾਰਾ ਢਾਈ ਸਾਲ 'ਚ ਬਣਾਇਆ ਸੀ।
ਹਾਂਜੀ। ਠੀਕ ਜੀ।
ਆ ਜਿੰਨਾ ਨਾ ਆ ਦਰਖਤ ਦੇ ਦਿਖ ਰਿਹਾ, ਢਾਈ ਸਾਲਾਂ 'ਚ
ਹਾਂਜੀ।
ਓਕੇ।
ਵੱਡੇ ਵੱਡੇ ਦਰਖਤ ਲਿਆ ਕੇ ਲਾਤੇ।
ਹੂੰ।
ਐਕਚੁਅਲੀ ਮੈਨੂੰ ਨਾ ਪਲਾਂਟਸ ਦਾ ਬਹੁਤ ਸ਼ੌਂਕ ਆ, ਮੈਂ ਪਲਾਂਟ ਪੱਟਦਾ ਨਹੀਂ, ਉਹਨੇ ਮੈਨੂੰ ਤਰੱਕੀ ਬਹੁਤ ਕਰਾਈ ਆ।
ਜੀ ਜੀ।
ਨਹੀਂ ਚਲੋ ਬਹੁਤ ਵਧੀਆ ਗੱਲ।
ਪੌਦੇ ਨੇ ਨਾ, ਮੈਨੂੰ ਲੱਗਦਾ
ਹੂੰ।
ਜੀ।
ਕਿ ਜੇ ਕੋਈ ਦਰਖਤ ਲੱਗਿਆ ਹੋਊਗਾ ਨਾ, ਮੈਂ ਜਿਵੇਂ ਪਹਾੜਾਂ 'ਚ ਨਹੀਂ ਬਣਾ ਦਿੰਦੇ ਘਰ ਜੇ ਆਏ, ਮੈਂ ਐਂ ਹੀ ਬਣਾ ਦਿੰਦਾ, ਮੇਰੇ ਘਰੇ ਬਣਾਏ ਹੋਏ ਆ, ਵਿੱਚ
ਹਾਂਜੀ ਹਾਂਜੀ ਹਾਂਜੀ।
ਠੀਕ ਜੀ।
ਕਮਰਿਆਂ ਦੇ ਵਿੱਚ ਦਰਖਤ ਖੜੇ ਹੈਗੇ, ਕਿਉਂਕਿ ਪਲਾਂਟਸ ਨਹੀਂ ਦਿੱਤਾ।
ਠੀਕ ਜੀ। ਹੂੰ।
ਜੀ ਜੀ,
ਜੇ ਵੱਧ ਤੋਂ ਵੱਧ ਵਾਤਾਵਰਨ ਕਰੀਏ, ਹੁਣ ਵੀ ਮੈਂ ਹਜ਼ਾਰ ਇੱਥੇ ਹਜ਼ਾਰ ਫਰੂਟ ਪਲਾਂਟ ਲਾਇਆ ਆ, ਸਾਰੀ ਇਰੀਗੇਸ਼ਨ ਕੀਤੀ ਆ ਡਰਿਪ,
ਠੀਕ ਜੀ।
ਹੂੰ।
ਕਿਉਂਕਿ ਟਿੱਬੇ ਦੇ ਉੱਤੇ ਚਲਾਉਣਾ ਬਹੁਤ ਔਖਾ।
ਬਿਲਕੁਲ ਜੀ।
ਤੇ ਹੁਣ ਦੇਖੋ ਆਪਣੇ ਆਹ ਘਾਹ ਆਹ ਸੱਤ ਰੁਪਏ ਫੁੱਟ ਲਿਆ ਮੈਂ, ਆਪਾਂ ਨੂੰ ਘਾਹ ਦੀ ਖੇਤੀ ਕਰਨੀ ਚਾਹੀਦੀ, ਸਾਲ 'ਚ ਤਿੰਨ ਵਾਰ ਕੱਟਿਆ ਜਾਂਦਾ, ਉੱਤੋਂ ਚੱਕ ਕੇ ਲੈ ਜਾਂਦੇ ਆ ਰੋਲ ਬਣਾ ਕੇ ਤੇ ਘਰੇ ਜਾ ਕੇ ਤੁਹਾਡੇ ਲਾ ਦਿਓ।
ਹੂੰ ਹੂੰ ਹੂੰ।
ਹਾਂਜੀ।